ਨਾਮ ਜਪਦਿਆਂ ਸਾਰੀ ਰਾਤ ਗੁਜ਼ਾਰੀ। ਫਿਰ ਇਤਨੀ ਠੰਡ ਦੇ ਵਿੱਚ ਨੀਂਦ ਕਿੱਥੋਂ ਪੈਂਦੀ ਹੈ? ਰਾਤ ਗੁਜ਼ਰੀ, ਸਵੇਰ ਦਾ ਸਮਾਂ ਹੋਇਆ। ਸੂਬੇ ਨੇ ਕਚਹਿਰੀ ਲਾਈ ਕਿ ਜਾਓ, ਉਹਨਾਂ ਬੱਚਿਆਂ ਨੂੰ ਇਸ ਕਚਹਿਰੀ ਵਿੱਚ ਪੇਸ਼ ਕੀਤਾ ਜਾਏ। ਸਿਪਾਹੀ ਗਏ, ਮਾਤਾ ਗੁਜਰੀ ਜੀ ਦੇ ਕੋਲੋਂ ਦੋਨਾਂ ਸਾਹਿਬਜ਼ਾਦਿਆਂ ਨੂੰ ਉਠਾਇਆ ਕਿ ਚਲੋ। ਪਹਿਲੇ ਦਿਨ ਬਹੁਤ ਨਰਮ ਦਿਲੀ ਵਰਤੀ ਗਈ ਕਿ ਬੱਚੇ ਹਨ, ਸ਼ਾਇਦ ਮੰਨ ਜਾਣਗੇ। ਨਰਮ ਦਿਲੀ ਵਰਤੀ ਗਈ ਪਹਿਲੇ ਦਿਨ। ਪਹਿਲੇ ਦਿਨ ਦੀ ਕਚਹਿਰੀ ਸੂਬਾ ਸਰਹੰਦ ਦੀ ਲੱਗੀ, ਹੋਰ ਵਜ਼ੀਰ ਆਦਿਕ, ਸੈਨਿਕ ਆਦਿਕ ਬੈਠੇ ਨੇ ਤੇ ਸਾਹਿਬਜ਼ਾਦੇ ਬੜੇ ਸਖਤ ਪਹਿਰੇ ਦੇ ਅੰਦਰ, ਇਹਨਾਂ ਦੇ ਅੰਦਰ ਡਰ ਪੈਦਾ ਹੋ ਜਾਏ, ਨੰਗੀਆਂ ਤਲਵਾਰਾਂ, ਨੇਜੇ ਲੈ ਕੇ, ਬਰਛੇ ਲੈ ਕੇ ਇਹ ਸਾਹਿਬਜ਼ਾਦਿਆਂ ਨੂੰ ਵਿਚਕਾਰ ਤੋਰ ਕੇ ਲਿਜਾ ਰਹੇ ਨੇ ਠੰਡੇ ਬੁਰਜ ਤੋਂ, ਜਿੱਥੇ ਸਾਧ ਸੰਗਤ ਵੱਡਾ ਦਰਬਾਰ ਸਾਹਿਬ ਹੈ, ਉੱਥੇ ਕਿਲ੍ਹਾ ਸੀ, ਨਾਲ ਹੀ ਇੱਕ ਖੂਹ ਸੀ। ਇਹ ਹੁਣ ਤਾਂ ਸਾਡੀਆਂ ਨਿਸ਼ਾਨੀਆਂ ਮਿਟਾ ਦਿੱਤੀਆਂ, ਖੂਹ ਪੂਰ ਦਿੱਤਾ ਗਿਆ ਹੈ। ਬੱਚਿਆਂ ਨੂੰ ਕੀ ਕੀਤਾ? ਰੱਸੇ ਬੰਨ੍ਹ ਕੇ ਸਰੀਰਾਂ ਨੂੰ ਪੁੱਠੇ ਕਰਕੇ ਖੂਹ ਦੇ ਵਿੱਚ ਲਟਕਾਇਆ ਗਿਆ ਕਿ ਸ਼ਾਇਦ ਇਹ ਡਰ ਜਾਣਗੇ, ਇਸਲਾਮ ਧਰਮ ਕਬੂਲ ਕਰ ਲੈਣਗੇ। ਸਾਧ ਸੰਗਤ, ਜਦੋਂ ਖੂਹ ਵਿੱਚ ਲਟਕਾਇਆ, ਫੇਰ ਪੁੱਛਦੇ ਨੇ ਲਟਕੇ ਹੋਏ ਬੱਚਿਆਂ ਨੂੰ, ਤੁਸੀਂ ਇਸਲਾਮ ਧਰਮ ਵਿੱਚ ਆ ਜਾਓ। ਫੇਰ ਅੰਦਰੋਂ ਆਵਾਜ਼ ਆਉਂਦੀ ਹੈ ਖੂਹ ਵਿੱਚੋਂ ਕਿ ਅਸੀਂ ਇਸਲਾਮ ਧਰਮ ਤੁਹਾਡਾ ਨਹੀਂ ਕਬੂਲ ਕਰਨਾ, ਕਿਸੇ ਵੀ ਸ਼ਰਤ ਦੇ ਉੱਪਰ ਅਸੀਂ ਮੁਸਲਮਾਨ ਨਹੀਂ ਬਣਾਂਗੇ, ਅਸੀਂ ਕਲਮਾ ਨਹੀਂ ਪੜ੍ਹਾਂਗੇ। ਸਾਧ ਸੰਗਤ, ਇਤਨੇ ਜਦੋਂ ਤਸੀਹੇ ਦਿੱਤੇ, ਗੁਲੇਲੇ ਮਾਰੇ ਗਏ, ਛਮਕਾਂ ਮਾਰੀਆਂ ਗਈਆਂ, ਖੂਹ ਵਿੱਚ ਪੁੱਠੇ ਕਰਕੇ ਲਟਕਾਇਆ ਗਿਆ। ਜਦੋਂ ਬੱਚੇ ਟਸ ਤੋਂ ਮਸ ਨਹੀਂ ਹੋਏ, ਫੇਰ ਇਹ ਸੂਬਾ ਸਰਹੰਦ ਸੀ ਜਿਹੜਾ, ਇਹ ਕਹਿਣ ਲੱਗਾ ਕਿ ਕਾਜੀ ਸਾਹਿਬ, ਹੁਣ ਇਹਨਾਂ ਨੂੰ ਕਿਹੜਾ ਫਤਵਾ ਦਈਏ ਆਪਾਂ, ਕਿਹੜੀ ਸਜ਼ਾ ਦਈਏ? ਵੇਖੋ ਕਾਜੀ ਅੱਲਾ ਨੂੰ ਯਾਦ ਕਰਨ ਵਾਲਾ। ਇਹ ਜਿਹੜਾ ਵਜ਼ੀਰ ਖਾਂ ਸੀ ਨਾ, ਇਹਦੀ ਘਰਵਾਲੀ ਸੀ ਜੈਨਾ। ਉਹ ਹਿੰਦੂ ਪਰਿਵਾਰ ਦੀ ਲੜਕੀ ਸੀ ਜੈਨਾ।
ਉਹਦਾ ਨਾਂ ਤੇ ਸੀ ਭਾਗੋ, ਪਰ ਇਹਨੇ ਧੱਕੇ ਨਾਲ ਉਹਦੇ ਨਾਲ ਸ਼ਾਦੀ ਕਰਵਾ ਕੇ ਇਹਦਾ ਨਾਮ ਜੈਨਾ ਰੱਖਿਆ ਸੀ। ਇਹ ਜਿਹੜੀ ਭਾਗੋ ਸੀ ਨਾ, ਜਿਹਦਾ ਨਾਮ ਜੈਨਾ ਰੱਖਿਆ, ਇਹ ਕਿਸੇ ਸਮੇਂ ਅਨੰਦਪੁਰ ਸਾਹਿਬ ਜਾ ਕੇ ਇਹ ਬੱਚਿਆਂ ਨੂੰ ਖਿਡਾਇਆ ਕਰਦੀ ਹੁੰਦੀ ਸੀ। ਇਹਨੇ ਬੱਚਿਆਂ ਦੇ ਦਰਸ਼ਨ ਕੀਤੇ ਸਨ ਪਹਿਲਾਂ। ਤੇ ਇਹ ਜਦੋਂ 12 ਪੋਹ ਰਾਤ ਨੂੰ ਸੂਬਾ ਸਰਹੰਦ ਜਦੋਂ ਆਪਣੇ ਮਹਿਲ ਵਿੱਚ ਗਿਆ ਤੇ ਜੈਨਾ ਸੀ ਜਿਹੜੀ, ਇਹ ਕਹਿਣ ਲੱਗੀ, ਉਹ ਸਾਹਿਬਜ਼ਾਦੇ ਨੂੰ ਮੈਂ ਜਾਣਦੀ ਹਾਂ, ਮੈਂ ਕਦੇ ਗੋਦੀ ਵਿੱਚ ਦਰਖਤ ਦੇ ਨਾਲ ਬੰਨ੍ਹ ਲਿਆ ਛੋਟੇ ਬੱਚਿਆਂ ਨੂੰ। ਦਰਖਤ ਦੇ ਨਾਲ ਬੰਨ੍ਹ ਕੇ ਫਿਰ ਦੂਰੋਂ ਗਲੇਲੇ ਮਾਰਨੇ ਸ਼ੁਰੂ ਕੀਤੇ। ਸਾਧ ਸੰਗਤ, ਗਲੇਲੇ ਮਾਰਨੇ ਸ਼ੁਰੂ ਕੀਤੇ। ਇੱਕ ਗਲੇਲਾ ਜਿਹੜਾ ਬਾਬਾ ਫਤਿਹ ਸਿੰਘ ਜੀ ਦੇ ਅੱਖ ਦੇ ਉੱਪਰ ਲੱਗਿਆ। ਅੱਖ ਵਿੱਚੋਂ ਖੂਨ ਵਹਿ ਤੁਰਿਆ। ਫੇਰ ਪੁੱਛਦੇ ਨੇ ਜ਼ਾਲਮ ਕਿ ਤੁਸੀਂ ਸਿੱਖ ਧਰਮ ਛੱਡ ਦਿਓ, ਇਸਲਾਮ ਧਰਮ ਨੂੰ ਕਬੂਲ ਕਰ ਲਓ। ਇੱਕ ਹੱਥ ਬਾਬਾ ਫਤਿਹ ਸਿੰਘ ਨੇ ਅੱਖ ਦੇ ਉੱਪਰ ਰੱਖਿਆ ਹੋਇਆ ਤੇ ਦੂਸਰੇ ਹੱਥ ਨਾਲ ਇਸ਼ਾਰਾ ਕਰ ਦਿੱਤਾ ਕਿ ਅਸੀਂ ਇਸਲਾਮ ਧਰਮ ਕਬੂਲ ਨਹੀਂ ਕਰਨਾ, ਤੁਹਾਡੀ ਸ਼ਰਤ ਸਾਨੂੰ ਕੋਈ ਵੀ ਮਨਜ਼ੂਰ ਨਹੀਂ। ਇਹਨਾਂ ਨੂੰ ਜ਼ਿਬਾ ਕੀਤਾ ਜਾਏ, ਇਹਨਾਂ ਦੀਆਂ ਧੌਣਾਂ ਗਰਦਨਾਂ ਸਰੀਰ ਨਾਲੋਂ ਵੱਖ ਕੀਤੀਆਂ ਜਾਣ ਬੱਚਿਆਂ ਦੀਆਂ। ਸਾਧ ਸੰਗਤ, ਹੁਣ ਇਹੋ ਜਿਹਾ ਪਾਪ ਕੌਣ ਕਰੇਗਾ? ਛੋਟੇ ਛੋਟੇ ਬੱਚਿਆਂ ਦੇ ਸੀਸ ਨੂੰ ਧੜ ਨਾਲੋਂ ਜੁਦਾ ਕਰਨਾ, ਲਹਿਦਾ ਕਰਨਾ, ਏਡਾ ਵੱਡਾ ਪਾਪ ਜਿਹੜਾ, ਇਹ ਕੌਣ ਕਰ ਸਕਦਾ ਹੈ? ਫਿਰ ਇਤਿਹਾਸ ਦੱਸਦਾ ਹੈ ਕਿ ਮੁਸਲਮਾਨ ਦੋ ਸਮਾਣੇ ਦੇ ਜਲਾਦ ਸਨ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ। ਇਹਨਾਂ ਦੇ ਸਿਰ ਉੱਪਰ ਕਤਲ ਕੇਸ ਪਿਆ ਹੋਇਆ ਸੀ, ਕਤਲ ਦਾ ਕੇਸ ਚੱਲਦਾ ਸੀ ਇਹਨਾਂ ਦਾ। ਇਹਨਾਂ ਨੂੰ ਸੂਬੇ ਸਰਹੰਦ ਕੋਲੇ ਲਿਆਂਦਾ ਗਿਆ। ਉਹਨੂੰ ਜਾ ਕੇ ਸਿਪਾਹੀਆਂ ਨੇ ਦੱਸਿਆ, ਸੂਬਾ, ਇਹ ਪਾਪ ਕਰਨ ਵਾਸਤੇ ਕੋਈ ਵੀ ਤਿਆਰ ਨਹੀਂ ਹੈ। ਇਹ ਦੋ ਭਰਾ ਨੇ, ਇਹਨਾਂ ਦਾ ਕੇਸ ਚੱਲਦਾ ਕਚਹਿਰੀ ਵਿੱਚ। ਜੇ ਇਹਨਾਂ ਦਾ ਇਹ ਕਹਿੰਦੇ ਨੇ ਕਿ ਸਾਡਾ ਕੇਸ ਜਿਹੜਾ ਮਾਫ ਕੀਤਾ